ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ GurTar History Talks channel ਦੇ ਉੱਪਰ। ਜਿਸ ਤਰ੍ਹਾਂ ਕਿ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇੱਕ ਖਾਲਸਾ ਰਾਜ ਦੇ ਉੱਪਰ ਇੱਕ ਸੀਰੀਜ਼ ਬਣਾਉਣ ਜਾ ਰਹੇ ਹਾਂ। ਸੋ ਸੀਰੀਜ਼ ਦਾ ਅੱਜ ਪਹਿਲਾ ਪਾਰਟ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ। ਇਸ ਸੀਰੀਜ਼ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਖਾਲਸਾ ਰਾਜ ਦੇ ਆਉਣ ਬਾਰੇ, ਖਾਲਸਾ ਰਾਜ ਆਉਣ ਤੋਂ ਪਹਿਲਾਂ ਕੀ ਕੀ ਵਾਪਰਿਆ, ਕਿੰਨਾ ਕਿੰਨਾ ਸਿੰਘਾਂ ਦੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਸ਼ਹੀਦੀਆਂ ਹੋਈਆਂ ਨੇ। ਸੀਰੀਜ਼ ਦੇ ਵਿੱਚ ਆਪਾਂ ਸਾਰਾ ਉਹ ਵਿਚਾਰਾਂਗੇ, ਸਾਰਾ ਇਤਿਹਾਸ ਆਪ ਜੀ ਨਾਲ ਸ਼ੇਅਰ ਕਰਾਂਗੇ। ਸੀਰੀਜ਼ ਦੇ ਪਹਿਲੇ ਪਾਰਟ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਖਾਲਸਾ ਖਾਲਸਾ ਕੀ ਹੈ, ਖਾਲਸੇ ਦੇ ਵਿੱਚ ਰਾਜ ਕਰਨ ਦੀ ਭਾਵਨਾ ਕਦੋਂ ਪ੍ਰਬਲ ਹੋਈ, ਐਨੇ ਕਿੰਨਾ ਨੇ ਜਾਗ ਲਗਾਈ ਖਾਲਸੇ ਨੂੰ ਵੀ ਰਾਜ ਕਰਨ ਬਾਰੇ। ਇਹਨਾਂ ਸਾਰੀਆਂ ਗੱਲਾਂ ਤੇ ਆਪਾਂ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਖਾਲਸਾ ਸਾਜਿਆ ਕਿਉਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੀ ਜ਼ਰੂਰਤ ਪਈ ਸੀ, ਜੋ ਪਹਿਲਾਂ ਚੱਲਦਾ ਆ ਰਿਹਾ ਪੰਥ ਸੀ ਉਹਦੇ ਵਿੱਚ ਖਾਲਸਾ ਪੰਥ ਪ੍ਰਗਟ ਕਰਨ ਦੀ ਕੀ ਜ਼ਰੂਰਤ ਪਈ। ਉਸ ਤੋਂ ਪਹਿਲਾਂ ਅਗਰ ਗੁਰੂ ਧਾਰਨ ਕਰਦੇ ਸੀ ਤਾਂ ਚਰਨ ਪਹੁਲ ਦੀ ਮਰਿਆਦਾ ਸੀ, ਗੁਰੂ ਸਾਹਿਬਾਂ ਦੇ ਚਰਨ ਦੀ ਪਹੁਲ ਲੈ ਕੇ ਸਿੱਖ ਬਣਦੇ ਸੀ। ਗੁਰੂ ਸਾਹਿਬ ਨੇ ਇਹ ਮਰਿਆਦਾ ਕਿਉਂ ਬਦਲੀ? ਖੰਡੇ ਦੀ ਪਹੁਲ ਲੈ ਕੇ ਸਿੱਖ ਬਣਨ ਲੱਗ ਪਏ। ਖਾਲਸਾ ਸੱਜਣਾ ਹੈ ਤਾਂ ਖੰਡੇ ਦੀ ਪਹੁਲ ਲੈਣੀ ਜ਼ਰੂਰੀ ਹੈ। ਇਹਨਾਂ ਸਾਰੀਆਂ ਗੱਲਾਂ ਤੇ ਆਪਾਂ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਅਗਰ ਗੱਲ ਕਰਾਂ ਖਾਲਸਾ ਸਾਜਣ ਦੀ ਗੁਰੂ ਸਾਹਿਬ ਨੂੰ ਜ਼ਰੂਰਤ ਕਿਉਂ ਪਈ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਹੁੰਦੀ ਹੈ, ਸ਼ਹੀਦੀ ਤੋਂ ਬਾਅਦ ਭਾਈ ਜੈਤਾ ਜੀ ਜੋ ਕਿ ਪਿੱਛੋਂ ਅੰਮ੍ਰਿਤ ਛਕ ਕੇ ਖੰਡੇ ਦੀ ਪੌਲ ਲੈ ਕੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਬਣੇ। ਭਾਈ ਜੈਤਾ ਜੀ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਆ ਰਹੇ ਨੇ, ਅਨੰਦਪੁਰ ਸਾਹਿਬ ਜਦ ਸੀਸ ਲੈ ਕੇ ਪਹੁੰਚੇ ਤਾਂ ਗੁਰੂ ਸਾਹਿਬ ਨੇ ਜਦੋਂ ਸੀਸ ਦੇ ਦਰਸ਼ਨ ਕੀਤੇ, ਜਿਸ ਸਮੇਂ ਸੀਸ ਦਾ ਸੰਸਕਾਰ ਕਰਨ ਲੱਗੇ ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਸੰਬੋਧਨ ਹੋ ਕੇ ਇੱਕ ਗੱਲ ਆਖੀ ਸੀ। ਜਦ ਗੁਰੂ ਸਾਹਿਬ ਨੇ ਭਾਈ ਜੈਤਾ ਜੀ ਨੂੰ ਪੁੱਛਿਆ ਵੀ ਕੀ ਭਾਈ ਜੈਤਾ ਜੀ ਦਿੱਲੀ ਦੇ ਵਿੱਚ ਹੋਰ ਸਿੱਖ ਨਹੀਂ ਸਨ ਉੱਥੇ, ਜਾਂ ਹੋਰ ਉੱਥੇ ਜੋ ਲੋਕ ਸਨ, ਕਿਸੇ ਨੇ ਇੰਨੀ ਜੁਰਤ ਨਹੀਂ ਕੀਤੀ ਜਾਂ ਇੰਨੀ ਹਿੰਮਤ ਨਹੀਂ ਕੀਤੀ ਵੀ ਗੁਰੂ ਸਾਹਿਬ ਦੀ ਸ਼ਹੀਦੀ ਦੇ ਖਿਲਾਫ ਹੋ ਰਹੇ ਅਤਿਆਚਾਰ ਦੇ ਲਈ ਕੋਈ ਬੋਲਦਾ, ਕੋਈ ਡਟ ਕੇ ਖੜਦਾ? ਤਾਂ ਭਾਈ ਜੈਤਾ ਜੀ ਨੇ ਕਿਹਾ ਵੀ ਸੰਗਤ ਤਾਂ ਗੁਰੂ ਸਾਹਿਬ ਜੀ ਬਹੁਤ ਸੀ, ਪਰ ਕਿਸੇ ਦੀ ਪਛਾਣ ਨਹੀਂ ਸੀ ਹੋ ਰਹੀ ਵੀ ਇਹ ਸਿੱਖ ਨੇ ਜਾਂ ਹਿੰਦੂ ਨੇ ਜਾਂ ਮੁਸਲਮਾਨ ਨੇ ਜਾਂ ਕੌਣ ਨੇ। ਉਸ ਸਮੇਂ ਫਿਰ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤ ਨੂੰ ਸੰਬੋਧਨ ਹੋ ਕੇ ਇੱਕ ਗੱਲ ਆਖੀ ਵੀ ਅਸੀਂ ਐਸਾ ਖਾਲਸਾ ਸਾਜਾਂਗੇ, ਐਸਾ ਸਿੱਖ ਬਣਾਵਾਂਗੇ ਜੋ ਲੱਖਾਂ ਕਰੋੜਾਂ ਦੇ ਵਿੱਚ ਖੜਿਆ ਵੀ ਇਕੱਲਾ ਪਹਿਚਾਣਿਆ ਜਾਏਗਾ, ਵੱਖਰੀ ਪਹਿਚਾਣ ਦੇਵਾਂਗੇ। ਸੋ ਇਹ ਵੱਖਰੀ ਪਹਿਚਾਣ ਦੇਣ ਦਾ ਸੰਕਲਪ ਗੁਰੂ ਜੀ ਨੇ ਜਦ ਸੰਗਤ ਦੇ ਸਾਹਮਣੇ ਰੱਖਿਆ, ਇਸ ਦਾ ਕਾਰਨ ਕੀ ਸੀ? ਕਾਰਨ ਇਹ ਨਹੀਂ ਸੀ ਵੀ ਜੋ ਉੱਥੇ ਸੰਗਤ ਖੜੀ ਹੈ, ਲੱਖਾਂ ਦੇ ਵਿੱਚ ਸਿੱਖ ਖੜੇ ਹੋਣ ਤਾਂ ਸਿੱਖ ਵੱਖਰਾ ਪਛਾਣਿਆ ਜਾਏਗਾ ਆਪਣੀ ਵੇਸ਼ਭੂਸ਼ਾ ਤੋਂ, ਇੱਕ ਐਸਾ ਵੱਖਰਾ ਪੰਥ ਪਛਾਣ ਤੋਂ ਬਣਾ ਦਿਆਂਗੇ। ਇਹਦੇ ਪਿੱਛੇ ਮਨੋਰਥ ਸੀ ਵੀ ਲੱਖਾਂ ਦੇ ਵਿੱਚ ਵੀ ਅਗਰ ਇਕੱਲਾ ਸਿੱਖ ਖੜਾ ਹੈ, ਕਿਤੇ ਜ਼ੁਲਮ ਹੋ ਰਿਹਾ ਹੈ, ਤਾਂ ਸਿੱਖ ਆਪਣੇ ਕਿਰਦਾਰ ਤੋਂ ਪਹਿਚਾਣਿਆ ਜਾਏਗਾ, ਨਾ ਕਿ ਆਪਣੇ ਪਹਿਰਾਵੇ ਤੋਂ। ਸਿੱਖ ਦਾ ਕਿਰਦਾਰ ਕੀ ਹੈ? ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣੀ। ਕਿਤੇ ਜ਼ੁਲਮ ਹੋ ਰਿਹਾ ਹੈ, ਕਿਤੇ ਅਤਿਆਚਾਰ ਹੋ ਰਿਹਾ ਜਾਂ ਕੋਈ ਜ਼ਿਆਦਤੀ ਹੋ ਰਹੀ ਹੈ, ਤਾਂ ਸਿੱਖ ਉਹਦੇ ਖਿਲਾਫ ਡਟ ਕੇ, ਸਿੱਖ ਉਹਦੇ ਵਿਰੋਧ ਦੇ ਵਿੱਚ ਡਟ ਕੇ ਖੜੇਗਾ। ਇੱਕ ਐਸੀ ਪਹਿਚਾਣ ਦੇਵਾਂਗੇ, ਇੱਕ ਐਸਾ ਖਾਲਸਾ ਸਾਜਾਂਗੇ। ਸੋ ਇਹ ਸੰਕਲਪ ਸੀ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲਾ ਇੱਕ ਐਸਾ ਪੰਥ ਬਣਾਉਣ, ਕਿ ਉਸ ਸਮੇਂ ਜੋ ਅਤਿਆਚਾਰ ਸੀ, ਜੋ ਔਰੰਗਜ਼ੇਬ ਦਾ ਜ਼ੁਲਮ ਸੀ, ਉਹ ਆਪਾਂ ਸਭ ਜਾਣਦੇ ਹਾਂ। ਇਤਿਹਾਸ ਦੇ ਵਿੱਚ ਆਪਾਂ ਸੁਣਦੇ ਹਾਂ ਵੀ ਬਹੁਤ ਜ਼ੋਰਾਂ ਤੇ ਸੀ, ਬਹੁਤ ਜ਼ਬਰੀ ਉਹ ਧਰਮ ਪਰਿਵਰਤਨ ਕਰਵਾ ਰਿਹਾ ਸੀ, ਹਰ ਤਰ੍ਹਾਂ ਦਾ ਅਤਿਆਚਾਰ ਉਹ ਕਰ ਰਿਹਾ ਸੀ, ਧਾਰਮਿਕ ਬੰਦਿਆਂ ਤੇ ਬਹੁਤ ਸਾਰਾ ਅਤਿਆਚਾਰ ਕਰ ਰਿਹਾ ਸੀ। ਦੇਸ਼ ਦੇ ਵਿੱਚ ਬਹੁਤ ਸਾਰੇ ਰਾਜਪੂਤ ਰਾਜੇ ਵੀ ਸਨ ਜੋ ਆਪਣੇ ਆਪ ਨੂੰ ਸੂਰਬੀਰ ਕਹਾਉਂਦੇ ਸਨ, ਪਰ ਕਿਸੇ ਨੇ ਵੀ ਉਸ ਦੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦੀ ਜ਼ਰੂਰਤ ਨਹੀਂ ਕੀਤੀ। ਉਸ ਦੇ ਜ਼ੁਲਮ ਦੇ ਖਿਲਾਫ ਅਗਰ ਆਵਾਜ਼ ਚੁੱਕੀ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੁੱਕੀ, ਗੁਰੂ ਸਾਹਿਬ ਜੀ ਦੇ ਸਾਜੇ ਹੋਏ ਖਾਲਸੇ ਨੇ ਆਵਾਜ਼ ਚੁੱਕੀ। ਕੱਲੀ ਆਵਾਜ਼ ਨਹੀਂ ਚੁੱਕੀ, ਉਸ ਜ਼ੁਲਮ ਦਾ ਵਿਰੋਧ ਕੀਤਾ, ਉਸ ਜ਼ੁਲਮ ਦੇ ਵਿਰੋਧ ਦੇ ਵਿੱਚ ਜੰਗਾਂ ਵੀ ਲੜੀਆਂ, ਖਾਲਸੇ ਨੇ ਜੰਗਾਂ ਲੜੀਆਂ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਉਹ ਜੰਗਾਂ ਨੂੰ ਸਫਲਤਾਪੂਰਵਕ ਜਿੱਤਿਆ ਵੀ। ਉਹ ਖਾਲਸੇ ਦੀ ਕੋਈ ਵੀ ਜੰਗ ਨਿੱਜੀ ਮਨੋਰਥ ਵਾਸਤੇ ਨਹੀਂ ਸੀ ਜਾਂ ਨਿੱਜੀ ਸਵਾਰਥ ਵਾਸਤੇ ਨਹੀਂ ਸੀ। ਮਨੋਰਥ ਸਿਰਫ ਇਹੀ ਸੀ ਵੀ ਔਰੰਗਜ਼ੇਬ ਜ਼ੁਲਮ ਕਰਦਾ ਸੀ ਤੇ ਖਾਲਸਾ ਜੋ ਗੁਰੂ ਸਾਹਿਬ ਦਾ ਸਾਜਿਆ ਅਕਾਲ ਪੁਰਖ ਦੀ ਫੌਜ ਹੈ, ਉਹ ਜ਼ੁਲਮ ਦੇ ਖਿਲਾਫ ਖੜਦੀ ਹੈ, ਲੋਕਾਂ ਦੀ ਰੱਖਿਆ ਕਰਦੀ, ਗਰੀਬ ਗੁਰਬੇ ਦੀ ਰੱਖਿਆ ਲਈ ਤੇ ਜ਼ੁਲਮ ਨੂੰ ਰੋਕਣ ਵਾਸਤੇ ਖਾਲਸੇ ਦੀ ਸਾਜਨਾ ਕੀਤੀ। ਇਹ ਮਨੋਰਥ ਸੀ ਗੁਰੂ ਸਾਹਿਬ ਜੀ ਦਾ ਖਾਲਸਾ ਸਾਜਣ ਦਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਚਰਨ ਪਹੁਲ ਦੀ ਮਰਿਆਦਾ ਨੂੰ ਬਦਲਿਆ, ਚਰਨ ਪਹੁਲ ਦੀ ਮਰਿਆਦਾ ਬਦਲ ਕੇ ਖੰਡੇ ਦੀ ਪਹੁਲ ਦੀ ਮਰਿਆਦਾ ਚਲਾਈ। ਆਪਾਂ ਸਾਰੇ ਜਿਵੇਂ ਇਤਿਹਾਸ ਵਿੱਚ ਸੁਣਿਆ ਹੈ, ਜਾਣਦੇ ਹਾਂ, ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ, ਅੱਜ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਸੁਸ਼ੋਭਿਤ ਹੈ, ਉਸ ਜਗ੍ਹਾ ਤੇ ਦੀਵਾਨ ਸਾਜਿਆ ਗਿਆ। ਗੁਰੂ ਸਾਹਿਬ ਜੀ ਨੇ ਸੰਗਤ ਨੂੰ ਸੰਬੋਧਨ ਹੋ ਕੇ ਪੰਜ ਸੀਸ ਦੀ ਮੰਗ ਕੀਤੀ। ਪੰਜ ਪਿਆਰੇ ਸਾਹਿਬਾਨਾਂ ਨੇ ਉਹ ਸੀਸ ਭੇਟ ਕੀਤੇ। ਗੁਰੂ ਸਾਹਿਬ ਜੀ ਨੇ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ, ਖੰਡੇ ਦੀ ਪਹੁਲ ਤਿਆਰ ਕੀਤੀ, ਉਸ ਪਹੁਲ ਪੰਜ ਪਿਆਰਿਆਂ ਨੂੰ ਛਕਾਈ। ਫਿਰ ਪੰਜ ਪਿਆਰਿਆਂ ਤੋਂ ਇੱਥੇ ਇੱਕ ਵਿਲੱਖਣ ਗੱਲ ਇਹ ਦੇਖਣ ਵਾਲੀ ਹੈ, ਦੁਨੀਆ ਦੇ ਬਹੁਤ ਸਾਰੇ ਅਸੀਂ ਪੈਗੰਬਰ ਦੇਖੇ ਹੋਣਗੇ, ਬਹੁਤ ਸਾਰੇ ਗੁਰੂ ਦੇਖੇ ਹੋਣਗੇ, ਪਰ ਕਿਸੇ ਵੀ ਗੁਰੂ ਨੇ, ਕਿਸੇ ਵੀ ਪੈਗੰਬਰ ਨੇ ਆਪਣੇ ਜੋ ਪੈਰੋਕਾਰ ਨੇ, ਆਪਣੇ ਜੋ ਚੇਲੇ ਨੇ, ਉਹਨਾਂ ਨੂੰ ਇੰਨਾ ਮਾਣ ਨਹੀਂ ਕਿਸੇ ਨੇ ਵੀ ਨਹੀਂ ਦਿੱਤਾ। ਇਹ ਇਕੱਲੀ ਮਿਸਾਲ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੇ ਵਿੱਚ ਹੀ ਮਿਲਦੀ ਹੈ। ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਨੂੰ ਖੰਡੇ ਦੀ ਪਹੁਲ ਦੇ ਕੇ ਭਾਈ ਦਇਆ ਰਾਮ ਜੀ ਤੋਂ ਭਾਈ ਦਇਆ ਸਿੰਘ ਜੀ ਬਣਾਇਆ, ਧਰਮਚੰਦ ਤੋਂ ਧਰਮ ਸਿੰਘ ਜੀ ਬਣਾਇਆ।
ਇਸ ਤਰ੍ਹਾਂ ਪੰਜ ਪਿਆਰੇ ਸਾਹਿਬਾਨਾਂ ਦੇ ਪਿਛਲੇ ਨਾਮ ਖਤਮ ਕਰਕੇ ਨਵਾਂ ਨਾਮ ਦਿੱਤਾ, ਨਾਮ ਦੇ ਨਾਲ ਸਿੰਘ ਬਖਸ਼ਿਆ। ਤੇ ਇਕੱਲੇ ਨਾਮ ਹੀ ਨਹੀਂ ਗੁਰੂ ਸਾਹਿਬ ਨੇ ਦਿੱਤੇ ਸਨ, ਇਹਦੇ ਵਿੱਚ ਬਹੁਤ ਵੱਡੀ ਬਰਕਤ ਸੀ। ਖੰਡੇ ਦੀ ਪਹੁਲ ਇਹ ਨਹੀਂ ਵੀ ਸਿਰਫ ਗੁਰੂ ਸਾਹਿਬ ਜੀ ਨੇ ਖੰਡਾ ਫੇਰਿਆ, ਬਾਣੀ ਪੜ੍ਹੀ, ਪਾਣੀ ਦੇ ਵਿੱਚ ਪਤਾਸੇ ਘੋਲੇ ਤੇ ਪਹੁਲ ਤਿਆਰ ਹੋ ਗਈ। ਬਹੁਤ ਸਾਰੀ ਬਰਕਤ ਇਹਦੇ ਵਿੱਚ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਬਹੁਤ ਸਾਰੀਆਂ ਬਰਕਤਾਂ, ਬਹੁਤ ਸਾਰੀਆਂ ਬਖਸ਼ਿਸ਼ਾਂ, ਸਭ ਤੋਂ ਵੱਡੀ ਇੱਕ ਜ਼ਰੂਰਤ ਦਿੱਤੀ ਹੈ ਜ਼ੁਲਮ ਦੇ ਖਿਲਾਫ ਖੜਨ ਦੀ। ਤਾਂ ਗੁਰੂ ਸਾਹਿਬ ਜੀ ਨੇ ਫਿਰ ਉਸ ਤੋਂ ਬਾਅਦ ਪੰਜ ਪਿਆਰਿਆਂ ਤੋਂ ਮੰਗ ਕਰਕੇ ਖੰਡੇ ਦੀ ਪਹੁਲ ਲਈ ਬੇਨਤੀ ਕੀਤੀ। ਹੁਣ ਅਗਰ ਅਸੀਂ ਸੋਚੀਏ ਵੀ ਗੁਰੂ ਸਾਹਿਬ ਤਾਂ ਸਮਰੱਥ ਸਨ, ਉਹਨਾਂ ਨੇ ਖੰਡੇ ਦੀ ਪਹੁਲ ਆਪ ਤਿਆਰ ਕੀਤੀ, ਉਹਨਾਂ ਨੂੰ ਕੀ ਜ਼ਰੂਰਤ ਪਈ? ਪਰ ਇੱਕ ਇਹ ਵੀ ਇੱਕ ਮਿਸਾਲ ਕਾਇਮ ਕੀਤੀ ਗੁਰੂ ਸਾਹਿਬ ਜੀ ਨੇ ਵੀ ਖੰਡੇ ਦੀ ਪਹੁਲ ਤੋਂ ਬਗੈਰ ਅਗਰ ਸਿੱਖ ਖਾਲਸਾ ਨਹੀਂ ਬਣ ਸਕਦਾ ਤੇ ਗੁਰੂ ਵੀ ਖੰਡੇ ਦੀ ਪਹੁਲ ਤੋਂ ਬਗੈਰ ਗੁਰੂ ਨਹੀਂ ਕਹਾ ਸਕਦਾ। ਸੋ ਗੁਰੂ ਸਾਹਿਬ ਜੀ ਨੇ ਆਪਣਾ ਨਾਮ ਵੀ ਗੁਰੂ ਗੋਬਿੰਦ ਰਾਏ ਜੀ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡੇ ਦੀ ਪਹੁਲ ਲੈਣ ਤੋਂ ਬਾਅਦ ਹੋਇਆ। ਗੁਰੂ ਸਾਹਿਬ ਜੀ ਦੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਖੰਡੇ ਦੀ ਪਹੁਲ ਲੈ ਕੇ ਖਾਲਸੇ ਸਜੇ। ਗੁਰੂ ਸਾਹਿਬ ਜੀ ਨੇ ਪੰਜ ਪਿਆਰਿਆਂ ਨੂੰ ਇਹ ਹੱਕ ਦਿੱਤੇ, ਖੁਦ ਮੁਖਤਿਆਰੀ, ਬਹੁਤ ਸਾਰੇ ਹੱਕ ਦਿੱਤੇ ਵੀ ਅੱਜ ਤੋਂ ਤੁਸੀਂ ਗੁਰੂ ਸਰੂਪ ਹੋ, ਅਸੀਂ ਤੁਹਾਡੇ ਵਿੱਚ ਸਮਾ ਗਏ ਹਾਂ, ਅਸੀਂ ਤੁਹਾਡੇ ਵਿੱਚ ਹੋ ਕੇ ਵਰਤਾਂਗੇ, ਤੁਸੀਂ ਖੰਡੇ ਦੀ ਪਹੁਲ, ਅੱਜ ਤੋਂ ਖੰਡੇ ਦੀ ਪਹੁਲ ਗੁਰੂ ਨਹੀਂ ਪੰਜ ਪਿਆਰੇ ਬਖਸ਼ਣਗੇ ਪੰਥ ਨੂੰ। ਸੋ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਸ ਦਿਨ ਤੋਂ ਬਾਅਦ ਖੰਡੇ ਦੀ ਪਹੁਲ ਦੇਣ ਦੀ ਜੋ ਮਰਿਆਦਾ ਹੈ ਉਹ ਸਿਰਫ ਤੇ ਸਿਰਫ ਖਾਲਸੇ ਨੂੰ ਹੀ ਬਖਸ਼ਿਆ। ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਬਹੁਤ ਸਾਰੇ ਹੱਕ ਦਿੱਤੇ, ਖੁਦ ਮੁਖਤਿਆਰੀ ਦਿੱਤੀ। ਉਸ ਤੋਂ ਬਾਅਦ ਦਰਬਾਰ ਦੇ ਜੋ ਸਾਰੇ ਕੰਮ ਸੀ, ਸਾਰੇ ਕੰਮ ਮਸੰਦਾਂ ਤੋਂ ਖੋਹ ਕੇ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਦਿੱਤੇ। ਬਹੁਤ ਸਾਰੀਆਂ ਖੁੱਲੀਆਂ ਬਖਸ਼ਿਸ਼ਾਂ ਦਿੱਤੀਆਂ, ਜੋ ਵੀ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਕੋਈ ਘੋੜੇ, ਕੋਈ ਮਾਇਆ, ਕੱਪੜਾ ਆਦਿਕ ਭੇਟਾਵਾਂ ਭੇਟ ਕਰਦਾ ਸੀ ਤਾਂ ਗੁਰੂ ਸਾਹਿਬ ਜੀ ਖਾਲਸੇ ਨੂੰ ਬਖਸ਼ਦੇ ਸਨ। ਸਾਰੇ ਹੱਕ ਹਕੂਕ ਖਾਲਸੇ ਨੂੰ ਦਿੱਤੇ ਸਨ ਵੀ ਆਪ ਜੀ ਖੁੱਲਾ ਵਰਤੋ, ਜਿਸ ਤਰ੍ਹਾਂ ਆਪ ਜੀ ਦਾ ਜੀ ਕਰਦਾ ਹੈ, ਜਿਸ ਤਰ੍ਹਾਂ ਆਪ ਜੀ ਦਾ ਮਨ ਭਾਵੇ, ਇਸ ਨੂੰ ਇਹਨਾਂ ਵਸਤਾਂ ਦੇ ਤੁਸੀਂ ਹੱਕਦਾਰ ਹੋ। ਅੱਜ ਤੋਂ ਗੁਰੂ ਦੀਆਂ ਹਰ ਚੀਜ਼ਾਂ ਦੇ ਉੱਪਰ ਤੁਹਾਡਾ ਹੱਕ ਹੈ, ਤੁਸੀਂ ਵਰਤੋ। ਦਰਬਾਰ ਦੇ ਸਾਰੇ ਕੰਮ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਬਖਸ਼ ਦਿੱਤੇ। ਮੋਦੀ ਖਾਨਾ, ਤੋਸ਼ਾ ਖਾਨਾ, ਹੋਰ ਵੀ ਜੋ ਦਰਬਾਰ ਦੀਆਂ, ਗੁਰੂ ਘਰ ਦੀਆਂ ਜੋ ਵੀ ਜ਼ਿੰਮੇਵਾਰੀਆਂ ਸਨ ਉਹ ਖਾਲਸੇ ਨੂੰ। ਗੁਰੂ ਸਾਹਿਬ ਜੀ ਨੇ ਮਸੰਦਾਂ ਨੂੰ ਵੀ ਇਹ ਗੱਲ ਆਖੀ ਵੀ ਤੁਸੀਂ ਵੀ ਹੁਣ ਆਪਣੇ ਖੰਡੇ ਦੀ ਪਹੁਲ ਲੈ ਕੇ ਖਾਲਸੇ ਸਜੋ। ਤਾਂ ਮਸੰਦਾਂ ਨੇ ਗੁਰੂ ਸਾਹਿਬ ਜੀ ਦਾ ਇਹ ਹੁਕਮ ਨਹੀਂ ਮੰਨਿਆ। ਗੁਰੂ ਸਾਹਿਬ ਜੀ ਨਾਲ ਈਰਖਾ ਰੱਖਣ ਲੱਗ ਪਏ, ਖਾਲਸੇ ਨਾਲ ਈਰਖਾ ਰੱਖਣ ਲੱਗ ਪਏ। ਤਾਂ ਗੁਰੂ ਸਾਹਿਬ ਜੀ ਨੇ ਮਸੰਦਾਂ ਨੂੰ ਵੀ ਖਬਰਦਾਰ ਕੀਤਾ ਵੀ ਅਗਰ ਤੁਸੀਂ ਖਾਲਸੇ ਨਾਲ ਕੋਈ ਵੱਧ ਘੱਟ ਕੀਤੀ ਤਾਂ ਇਸ ਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਤਾਂ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਇਹ ਹੱਕ ਦੇ ਦਿੱਤਾ ਵੀ ਅਗਰ ਤੁਹਾਡੇ ਨਾਲ ਕੋਈ ਤੂੰ ਤੜਾਕ ਕਰਦਾ ਹੈ, ਕੋਈ ਤੁਹਾਡੇ ਨਾਲ ਵੱਧ ਘੱਟ ਕਰਦਾ ਹੈ ਤਾਂ ਤੁਸੀਂ ਉਹਨੂੰ ਸੋਧਾ ਲਾਓ। ਤਾਂ ਗੁਰੂ ਸਾਹਿਬ ਜੀ ਨੇ ਇਹ ਹੱਕ ਖਾਲਸੇ ਨੂੰ ਦਿੱਤੇ।
ਮਸੰਦਾਂ ਨੇ ਇਸ ਦੇ ਬਾਰੇ ਜਾ ਕੇ ਧੰਨ ਧੰਨ ਮਾਤ ਗੁਜਰ ਕੌਰ ਜੀ ਉਹਨਾਂ ਨੂੰ ਸ਼ਿਕਾਇਤ ਵੀ ਕੀਤੀ ਵੀ ਗੁਰੂ ਸਾਹਿਬ ਜੀ ਆਪਣਾ ਮਾਨਸਿਕ ਸੰਤੁਲਨ ਖੋ ਬੈਠੇ ਨੇ, ਗੁਰੂ ਸਾਹਿਬ ਜੀ ਜੋ ਵੀ ਦਰਬਾਰ ਦੀਆਂ ਚੀਜ਼ਾਂ ਨੇ ਉਹ ਖਾਲਸੇ ਨੂੰ ਲੁਟਾਈ ਜਾ ਰਹੇ ਨੇ। ਖਾਲਸਾ ਕਹਿਣ ਤੋਂ ਮਤਲਬ ਉਹ ਖਾਲਸਾ ਨਹੀਂ ਸੀ ਕਹਿੰਦੇ, ਇਹ ਗੱਲ ਕਹਿੰਦੇ ਸੀ ਵੀ ਗੁਰੂ ਸਾਹਿਬ ਜੀ ਇਹਨਾਂ ਕੰਮੀ ਕਮੀਨਾ ਜੱਟ ਬੂਟਾਂ ਨੂੰ ਇਹ ਜੋ ਸਾਰੀਆਂ ਧਨ ਪਦਾਰਥ ਨੇ ਗੁਰੂ ਘਰ ਦੇ ਉਹ ਲੁਟਾਈ ਜਾ ਰਹੇ ਨੇ। ਤਾਂ ਮਾਤਾ ਜੀ ਨੂੰ ਇੱਥੋਂ ਤੱਕ ਮਸੰਦਾਂ ਨੇ ਕਹਿ ਦਿੱਤਾ, ਅਸੀਂ ਤੁਹਾਡੀ ਹਮਾਇਤ ਕਰਦੇ ਹਾਂ, ਤੁਸੀਂ ਗੁਰੂ ਸਾਹਿਬ ਜੀ ਨੂੰ ਹਟਾ ਕੇ ਤਾਂ ਵੱਡੇ ਸਾਹਿਬਜ਼ਾਦਾ ਜੀ ਨੂੰ ਗੁਰਗੱਦੀ ਬਖਸ਼ ਦਿਓ। ਇੱਥੋਂ ਤੱਕ ਮਸੰਦਾਂ ਨੇ ਜੁਰਤ ਕੀਤੀ ਗੁਰੂ ਸਾਹਿਬ ਜੀ ਦੇ ਉਲਟ ਜਾਣ ਦੀ। ਤੇ ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਬਹੁਤ ਸਾਰੇ ਮਸੰਦਾਂ ਦੇ ਜੋ ਕਾਰਨਾਮੇ ਸੀ, ਜੋ ਉਹਨਾਂ ਦੀਆਂ ਹਰਕਤਾਂ ਸਾਹਮਣੇ ਆਈਆਂ, ਤਾਂ ਗੁਰੂ ਸਾਹਿਬ ਜੀ ਨੇ ਮਸੰਦਾਂ ਨੂੰ ਵੀ ਸੋਧਿਆ। ਕਿਸ ਤਰ੍ਹਾਂ ਮਸੰਦਾਂ ਨੂੰ ਸੋਧਿਆ ਆਪਾਂ ਇਤਿਹਾਸ ਦੇ ਵਿੱਚ ਸਾਰੇ ਜਾਣੂ ਹਾਂ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਵੀ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਜੰਗੀ ਕਰਤੱਬ, ਸ਼ਸਤਰ ਵਿੱਦਿਆ, ਘੋੜਸਵਾਰੀ, ਸ਼ਿਕਾਰ ਖੇਡਣਾ ਆਦਿਕ ਸਾਰੀਆਂ ਜੰਗੀ ਕਰਤੱਬਾਂ, ਸਾਰੀ ਜੰਗੀ ਸਿਖਲਾਈ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਆਪਣੀ ਹਜ਼ੂਰੀ ਵਿੱਚ ਬਖਸ਼ੀ। ਹਰ ਤਰ੍ਹਾਂ ਦੇ ਸ਼ਸਤਰ ਗੁਰੂ ਸਾਹਿਬ ਜੀ ਖਾਲਸੇ ਨੂੰ ਬਖਸ਼ਦੇ ਸਨ। ਕਿਉਂ ਸੰਗਤਾਂ ਨੂੰ ਛੇਵੇਂ ਪਾਤਸ਼ਾਹ ਤੋਂ ਹੀ ਹੁਕਮ ਸੀ ਵੀ ਹੁਣ ਤੁਸੀਂ ਗੁਰੂ ਘਰ ਮਾਇਆ ਆਦਿਕ ਨਹੀਂ ਭੇਟਾ ਕਰਨੀ, ਸ਼ਸਤਰ ਭੇਟਾ ਕਰੋ। ਤਾਂ ਗੁਰੂ ਸਾਹਿਬ ਜੀ ਦੇ ਕੋਲ ਜੋ ਵੀ ਵਧੀਆ ਵਧੀਆ ਸ਼ਸਤਰ ਆਉਂਦੇ ਸਨ ਤਾਂ ਗੁਰੂ ਸਾਹਿਬ ਜੀ ਖਾਲਸੇ ਦੇ ਸਪੁਰਦ ਕਰਦੇ ਸਨ, ਖੁਸ਼ ਹੋ ਕੇ ਖਾਲਸੇ ਨੂੰ ਬਖਸ਼ਦੇ ਸਨ। ਤਾਂ ਬਹੁਤ ਸਾਰੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਬਖਸ਼ਿਸ਼ਾਂ ਕਿਉਂ ਨਾ ਬਖਸ਼ਦੇ ਗੁਰੂ ਸਾਹਿਬ ਖਾਲਸੇ ਨੂੰ, ਕਿਉਂਕਿ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਪੁੱਤਰ ਬਣਾਇਆ। ਜਿਸ ਤਰ੍ਹਾਂ ਅਸੀਂ ਵੀ ਜਦ ਖੰਡੇ ਦੀ ਪੌਲ ਲੈਂਦੇ ਤਾਂ ਪੰਜ ਪਿਆਰੇ ਸਾਹਿਬਾਨ ਸਾਨੂੰ ਕਹਿੰਦੇ ਅੱਜ ਤੋਂ ਬਾਅਦ ਤੁਹਾਡੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ। ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਇੱਥੋਂ ਤੱਕ ਸੰਬੋਧਨ ਹੋ ਕੇ ਕਹਿ ਦਿੱਤਾ ਵੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਇੱਥੋਂ ਤੱਕ ਗੱਲ ਕਹਿ ਦੇਣੀ ਕਿਸੇ ਹੋਰ ਗੁਰੂ ਦੇ ਹਿੱਸੇ, ਹੋਰ ਦੁਨਿਆਵੀ ਪੈਗੰਬਰ ਗੁਰੂ ਦੇ ਹਿੱਸੇ ਨਹੀਂ ਆਈ। ਗੁਰੂ ਸਾਹਿਬ ਜੀ ਨੇ ਆਪਣੇ ਖਾਲਸੇ ਨੂੰ ਸੰਬੋਧਨ ਹੋ ਕੇ ਆਖਿਆ ਵੀ ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਗੁਰੂ ਹਾਂ, ਨਹੀਂ ਤਾਂ ਮੇਰੇ ਵਰਗੇ ਤਾਂ ਕਰੋੜਾਂ ਪਏ ਨੇ। ਇਹ ਗੁਰੂ ਦਾ ਅਹੁਦਾ ਇਸ ਖਾਲਸੇ ਕਰਕੇ ਹੀ ਹੈ। ਸੋ ਗੁਰੂ ਸਾਹਿਬ ਨੇ ਖਾਲਸੇ ਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ। ਜਿਸ ਤਰ੍ਹਾਂ ਆਪਣੀ ਦਸਮ ਬਾਣੀ 'ਚ ਗੁਰੂ ਸਾਹਿਬ ਵੀ ਇਹ ਫਰਮਾਉਂਦੇ ਨੇ ਵੀ ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਗੁਰੂ ਸਾਹਿਬ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਇਹ ਆਪਣੀ ਵਿਥਿਆ ਦੱਸੀ ਹੈ ਵੀ ਅਸੀਂ ਜਨਮ ਕਿਉਂ ਧਾਰਿਆ। ਧਰਮ ਚਲਾਵਨ ਸੰਤ ਉਬਾਰਨ, ਧਰਮ ਦਾ ਰਾਜ ਦੁਨੀਆ ਤੇ ਕਾਇਮ ਕਰਨ ਲਈ, ਸੰਤਾਂ ਭਗਤਾਂ ਨੂੰ ਉਬਾਰਨ ਲਈ, ਤੇ ਦੁਸ਼ਟ ਸਭਨ ਕੋ ਮੂਲ ਉਪਾਰਨ, ਜੋ ਦੁਸ਼ਟ ਦੋਖੀ ਲੋਕ ਨੇ, ਜੋ ਅਤਿਆਚਾਰ ਕਰਦੇ ਨੇ, ਉਹਨਾਂ ਸਭਾਂ ਦੀ ਮੂਲ ਜੜ ਉਪਾੜਨ, ਤਾਂ ਦੁਸ਼ਟਾਂ ਦੀ ਜੜ ਉਖੇੜਨ ਲਈ ਅਸੀਂ ਜਨਮ ਧਾਰਿਆ।
ਤਾਂ ਖਾਲਸੇ ਨੂੰ ਸਾਜਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਇਹ ਗੱਲ ਕਹੀ ਵੀ ਹੁਣ ਤੁਸੀਂ ਤਕੜੇ ਹੋਵੋ, ਤੁਸੀਂ ਰਾਜ ਕਰੋਗੇ, ਅਸੀਂ ਤੁਹਾਨੂੰ ਰਾਜ ਬਖਸ਼ਾਂਗੇ। ਹੁਣ ਇਹਨਾਂ ਮੁਗਲਾਂ ਦਾ ਜੋ ਰਾਜ ਹੈ ਅਸੀਂ ਖਤਮ ਕਰ ਦਿਆਂਗੇ, ਇਹਨਾਂ ਦੀ ਜੜ ਪੁੱਟ ਦਿਆਂਗੇ ਤੇ ਰਾਜ ਤੁਹਾਨੂੰ ਬਖਸ਼ਾਂਗੇ। ਤਾਂ ਖਾਲਸੇ ਨੇ ਵੀ ਗੁਰੂ ਸਾਹਿਬ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ। ਕੁਝ ਸ਼ੰਕੇ ਖਾਲਸਾ ਜੀ ਦੇ ਮਨ ਵਿੱਚ ਜ਼ਰੂਰ ਰਹਿੰਦੇ ਸਨ ਸਿੰਘਾਂ ਦੇ ਵੀ ਗੁਰੂ ਸਾਹਿਬ ਇਹਨਾਂ ਦਾ ਇੰਨਾ ਰਾਜ ਹੈ, ਇੰਨੀਆਂ ਇੰਨੀਆਂ ਇਹਨਾਂ ਕੋਲ ਫੌਜਾਂ ਨੇ, ਚੰਗੇ ਹਥਿਆਰ ਨੇ, ਹਰ ਤਰ੍ਹਾਂ ਦੀ ਜੰਗੀ ਹਥਿਆਰ ਇਹਨਾਂ ਦੇ ਕੋਲ ਹੈ ਤੇ ਅਸੀਂ ਇਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਵੀ ਮੁਕਾਬਲਾ ਤੁਸੀਂ ਹੀ ਕਰੋਗੇ, ਅਸੀਂ ਤੁਹਾਡੇ ਵਿੱਚ ਹੋ ਕੇ ਵਰਤਾਂਗੇ। ਤਾਂ ਫਿਰ ਗੁਰੂ ਸਾਹਿਬ ਨੂੰ ਜਿਵੇਂ ਖਾਲਸਾ ਸਾਜਣ ਤੋਂ ਬਾਅਦ ਵੀ ਕਾਫੀ ਜੰਗਾਂ, ਛੋਟੀਆਂ ਵੱਡੀਆਂ ਜੰਗਾਂ ਦਿੱਲੀ ਦਰਬਾਰ ਦੇ ਨਾਲ ਲੜੀਆਂ, ਪਹਾੜੀ ਰਾਜਿਆਂ ਨਾਲ ਲੜੀਆਂ। ਫਿਰ ਅਨੰਦਪੁਰ ਸਾਹਿਬ ਨੂੰ ਕਿਵੇਂ ਘੇਰਾ ਪੈਂਦਾ ਆਪਾਂ ਇਤਿਹਾਸ ਵਿੱਚ ਜਾਣਦੇ ਹਾਂ। ਫਿਰ ਗੁਰੂ ਸਾਹਿਬ ਜੀ ਕਿਲ੍ਹਾ ਛੱਡਦੇ ਨੇ, ਸਰਸਾ ਨਦੀ ਦੇ ਕੰਢੇ ਜੰਗ ਹੁੰਦਾ ਹੈ। ਫਿਰ ਚਮਕੌਰ ਸਾਹਿਬ ਦੇ ਵਿੱਚ ਜੰਗ ਅਸੀਂ ਜਾਣਦੇ, ਚਮਕੌਰ ਸਾਹਿਬ ਦਾ ਜੰਗ, ਜੋ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਵੀ ਸਵਾ ਲੱਖ ਸੇ ਏਕ ਲੜਾਊਂ, ਉਹ ਬਚਨ ਚਮਕੌਰ ਦੀ ਧਰਤੀ ਦੇ ਉੱਪਰ ਜਾ ਕੇ ਗੁਰੂ ਸਾਹਿਬ ਨੇ ਜ਼ਾਹਰ ਕੀਤੇ। ਚਾਲੀ ਸਿੰਘਾਂ ਨੇ ਕਿਸ ਤਰ੍ਹਾਂ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਤੇ ਬੜਾ ਡਟਵਾਂ ਮੁਕਾਬਲਾ ਕੀਤਾ। ਫੌਜ ਦੇ ਮਨਸੂਬੇ ਫੇਲ ਕਰਦੇ ਨੇ, ਇਹ ਗੁਰੂ ਸਾਹਿਬ ਨੇ ਆਪਣੇ ਖਾਲਸੇ ਦੇ ਰਾਹੀਂ ਕਰਵਾਇਆ। ਫਿਰ ਚਮਕੌਰ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਹੋਰਨਾਂ ਸਿੰਘਾਂ ਦੀਆਂ ਸ਼ਹੀਦੀਆਂ, ਕਿਸ ਤਰ੍ਹਾਂ ਉਹ ਸਿੰਘ ਡਟ ਕੇ ਲੜੇ, ਇਕੱਲਾ ਇਕੱਲਾ ਸਿੰਘ ਲੱਖਾਂ ਦੇ ਉੱਪਰ ਭਾਰੂ ਕਿਵੇਂ ਪਿਆ। ਫਿਰ ਉਸ ਤੋਂ ਬਾਅਦ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਕਿੱਡੀ ਵੱਡੀ ਜ਼ੁਰਤ ਇੱਕ ਛੋਟੀ ਉਮਰ ਦੇ ਵਿੱਚ ਦਿਖਾਈ ਹੈ। ਸੱਤ ਤੇ ਨੌ ਸਾਲ ਦੀਆਂ ਉਮਰਾਂ ਕੋਈ ਬਹੁਤੀਆਂ ਵੱਡੀਆਂ ਉਮਰਾਂ ਨਹੀਂ ਹੁੰਦੀਆਂ। ਆਪਾਂ ਵੀ ਜਾਣਦੇ ਸਾਡੇ ਬੱਚੇ ਸੱਤ ਜਾਂ ਨੌ ਸਾਲ ਦੇ ਵਿੱਚ ਕਿੰਨੀ ਕੁ ਅਵਸਥਾ ਦੇ ਮਾਲਕ ਹੁੰਦੇ ਨੇ। ਸੋ ਛੋਟੇ ਸਾਹਿਬਜ਼ਾਦਿਆਂ ਦੀ ਜੁਰਤ ਜੋ ਉਹਨਾਂ ਨੇ ਸੂਬੇ ਦੇ ਦਰਬਾਰ ਦੇ ਵਿੱਚ ਦਿਖਾਈ, ਕਿਸ ਤਰ੍ਹਾਂ ਡਟ ਕੇ, ਇਹ ਸਾਰੀਆਂ ਬਰਕਤਾਂ ਕਿੱਥੇ ਸਨ? ਇਹ ਸਾਰੀਆਂ ਬਰਕਤਾਂ ਖੰਡੇ ਦੀ ਪੌਲ ਦੇ ਰਾਹੀਂ ਗੁਰੂ ਸਾਹਿਬ ਨੇ ਬਖਸ਼ੀਆਂ। ਛੋਟੀਆਂ ਉਮਰਾਂ ਵਿੱਚ ਜ਼ੁਲਮ ਦੇ ਖਿਲਾਫ ਡਟ ਕੇ ਖੜ੍ਹ ਜਾਣਾ, ਜ਼ੁਲਮ ਨੂੰ ਚੈਲੰਜ ਕਰਨਾ, ਸਮੇਂ ਦੇ ਹਾਕਮਾਂ ਨੂੰ ਮੂੰਹ ਤੇ ਜ਼ੁਲਮੀ ਕਹਿਣਾ, ਜਿਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਰ ਨੂੰ ਜ਼ਾਬਰ ਕਿਹਾ ਸੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ, ਛੋਟੇ ਸਾਹਿਬਜ਼ਾਦਿਆਂ ਨੇ ਸੂਬੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਨੂੰ ਜ਼ੁਲਮੀ ਕਿਹਾ, ਉਹਨਾਂ ਨੂੰ ਜ਼ਾਬਰ ਕਿਹਾ। ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਅਸਾਂ ਸਿਰਫ ਇਤਿਹਾਸ ਸੁਣ ਲਿਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਸੂਬੇ ਨੂੰ ਜਵਾਬ ਦਿੱਤੇ, ਫਿਰ ਸ਼ਹੀਦੀਆਂ ਹੋ ਗਈਆਂ। ਇਕੱਲੀ ਇਕੱਲੀ ਗੱਲ ਨੂੰ ਅਗਰ ਗੌਰ ਨਾਲ ਸਮਝੀਏ ਤੇ ਬਹੁਤ ਕੁਝ ਨਿਕਲਦਾ ਇਹਨਾਂ ਗੱਲਾਂ ਦੇ ਵਿੱਚੋਂ। ਇਸ ਇਤਿਹਾਸ ਦੇ ਵਿੱਚੋਂ ਬਹੁਤ ਸਾਰ ਬਹੁਤ ਕੁਝ ਅਸੀਂ ਫਰੋਲ ਸਕਦੇ ਹਾਂ। ਸੋ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਫਿਰ ਸੂਬੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਡਟ ਕੇ ਜਵਾਬ ਦਿੱਤੇ, ਸਿੱਖੀ ਧਰਮ ਛੱਡਣ ਤੋਂ ਇਨਕਾਰ ਕੀਤਾ, ਸ਼ਹੀਦੀ ਨੂੰ ਪ੍ਰਵਾਨ ਕੀਤਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਵੇਂ ਹੋਈ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਦੋਂ ਕਾਈ ਦੇ ਬੂਟੇ ਨੂੰ ਤੀਰ ਨਾਲ ਪੁੱਟ ਕੇ ਆਖਿਆ ਹੁਣ ਜ਼ੁਲਮ ਰਾਜ ਦੀ ਜੜ ਪੁੱਟੀ ਗਈ, ਉੱਥੋਂ ਫਿਰ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਗੁਰੂ ਸਾਹਿਬ ਵੀ ਇਸ ਤੋਂ ਬਾਅਦ ਹੁਣ ਜੋ ਰਾਜ ਹੈ ਸਾਡਾ ਖਾਲਸਾ ਕਰੇਗਾ, ਦੁਨੀਆ ਦੇ ਉੱਪਰ ਸੱਚ ਧਰਮ ਦਾ ਰਾਜ ਸਥਾਪਿਤ ਕਰਕੇ ਗੁਰੂ ਸਾਹਿਬ ਜੀ ਦਾ ਖਾਲਸਾ ਦਿਖਾਵੇਗਾ। ਫਿਰ ਗੁਰੂ ਸਾਹਿਬ ਆਪਾਂ ਜਿਸ ਤਰ੍ਹਾਂ ਜਾਣਦੇ ਹਾਂ, ਫਿਰ ਦੱਖਣ ਵੱਲ ਗਏ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਿਲੇ, ਜੋ ਮਾਧੋ ਦਾਸ ਬੈਰਾਗੀ ਪਹਿਲਾ ਨਾਮ ਸੀ। ਉਹਨਾਂ ਨੂੰ ਮਿਲ ਕੇ ਫਿਰ ਕਿਸ ਤਰ੍ਹਾਂ ਉਹਨਾਂ ਨੂੰ ਖਾਲਸਾ ਸਜਾਇਆ, ਫਿਰ ਉਹਨਾਂ ਨੂੰ ਪੰਜਾਬ ਵੱਲ ਕਿਵੇਂ ਤੋਰਿਆ ਜ਼ੁਲਮ ਦੀਆਂ ਜੜ੍ਹਾਂ ਉਖੇੜਨ ਦੇ ਲਈ, ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਪੰਜਾਬ ਦੀ ਧਰਤੀ ਤੇ ਆਏ, ਪੰਜਾਬ ਦੀ ਧਰਤੀ ਦੇ ਉੱਪਰ ਕਿਸ ਤਰ੍ਹਾਂ ਜ਼ੁਲਮੀ ਰਾਜ ਦੀਆਂ ਜੜ੍ਹਾਂ ਉਖੇੜੀਆਂ, ਹੋ ਰਹੇ ਜ਼ੁਲਮ ਅਤਿਆਚਾਰ ਦੇ ਖਿਲਾਫ ਜੰਗਾਂ ਲੜੀਆਂ, ਜ਼ਾਲਮਾਂ ਨੂੰ ਸ਼ਿਕਸਤ ਦਿੱਤੀ ਤੇ ਸਿੱਖਾਂ ਦਾ ਰਾਜ ਸਥਾਪਿਤ ਕੀਤਾ। ਸੋ ਇਹ ਹੁਣ ਆਪਾਂ ਅਗਲੀ ਸੀਰੀਜ਼ ਦੇ ਵਿੱਚ ਵਿਚਾਰਾਂਗੇ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਕਿਸ ਤਰ੍ਹਾਂ ਪੰਜਾਬ ਆਏ, ਕਿਸ ਤਰ੍ਹਾਂ ਉਹਨਾਂ ਨੇ ਕਿਹੜੀਆਂ-ਕਿਹੜੀਆਂ ਜੰਗਾਂ ਲੜੀਆਂ, ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਵਿੱਚ ਆ ਕੇ ਜ਼ਾਲਮਾਂ ਨੂੰ ਸ਼ਿਕਸਤ ਦੇ ਕੇ ਪੰਜਾਬ 'ਚ ਇੱਕ ਧਰਮ ਦਾ ਰਾਜ, ਜੋ ਗੁਰੂ ਸਾਹਿਬ ਜੀ ਦਾ ਸੰਕਲਪ ਸੀ, ਗੁਰੂ ਸਾਹਿਬ ਜੀ ਦਾ ਸੁਪਨਾ ਸੀ, ਉਹਨੂੰ ਸਾਕਾਰ ਕੀਤਾ, ਸੱਚ ਧਰਮ ਦਾ ਰਾਜ ਦੁਨੀਆ ਨੂੰ ਕਰਕੇ ਦਿਖਾਇਆ ਤੇ ਸਿੱਖਾਂ ਦੇ ਪਹਿਲੇ ਬਾਦਸ਼ਾਹ ਹੋਣ ਦਾ ਜੋ ਮਾਣ ਹੈ ਉਹ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਮਿਲਿਆ। ਇਹ ਹੁਣ ਆਪਾਂ ਅਗਲੀ ਸੀਰੀਜ਼ ਦੇ ਵਿੱਚ ਵਿਚਾਰਾਂਗੇ। ਆਸ ਕਰਦੇ ਹਾਂ ਤੁਹਾਨੂੰ ਸਾਡੀ ਛੋਟੀ ਜਿਹੀ ਪੇਸ਼ਕਸ਼ ਪਸੰਦ ਆਏਗੀ। ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਭੇਜਣਾ ਤੇ ਸਾਨੂੰ ਸਹਿਯੋਗ ਕਰਨ ਲਈ, ਸਾਨੂੰ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।